ਮੈਂ ਕੋਈ ਡਾਕਟਰ ਨਹੀਂ, ਨਾ ਹੀ ਮੇਰੇ ਕੋਲ ਕੋਈ ਇਸ ਤਰ੍ਹਾਂ ਦਾ ਤਜਰਬਾ ਹੈ। ਮੈਂ ਖੁਦ ਸ਼ੂਗਰ ਦਾ ਮਰੀਜ਼ ਹਾਂ, ਪਰ ਮੈਂ ਕਿਸੇ ਸਿਆਣੇ ਦੀ ਵੀਡੀਓ ਦੇਖੀ ਸੀ, ਉਹ ਮੇਰੇ ਮਨ ਨੂੰ ਚੰਗੀ ਲੱਗੀ। ਜੇ ਤੁਹਾਨੂੰ ਚੰਗੀ ਲੱਗੀ ਸ਼ੇਅਰ ਕਰਨੀ, ਨਾ ਲੱਗੀ ਸੁਣ ਲੈਣਾ, ਸੁਣ ਕੇ ਜ਼ਰੂਰੀ ਨਹੀਂ ਮੰਨਣਾ ਹੈ। ਅੱਜ ਸਾਡੀ ਜ਼ਿੰਦਗੀ ਦੇ ਵਿੱਚ ਸਭ ਤੋਂ ਜ਼ਿਆਦਾ ਬਿਮਾਰੀਆਂ ਨੇ ਘੇਰਾ ਪਾਇਆ ਹੈ, ਉਸ ਨਾਲ ਦਿਮਾਗੀ ਟੈਨਸ਼ਨ ਬਹੁਤ ਵਧੀ ਹੋਈ ਹੈ। ਕਾਰਨ ਕੀ ਹੈ? ਸਭ ਤੋਂ ਵੱਡਾ ਕਾਰਨ ਸਾਡਾ ਖਾਣਾ ਹੈ, ਜਿਹੜਾ ਅਸੀਂ ਬਾਜ਼ਾਰੀ ਖਾਣਾ ਖਾ ਰਹੇ ਹਾਂ। ਅੱਜ ਪੰਜਾਬ ਦੇ ਵਿੱਚ ਬਾਬੇ ਅਤੇ ਢਾਬੇ ਬਹੁਤ ਵੱਧ ਗਏ। ਸਿੱਧਾ ਹੀ ਫੰਡਾ ਹੈ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਏ ਮਨ ਮੇ ਚਲੇ ਵਿਕਾਰ। ਮਹਾਰਾਜ ਸਮਝਾਉਂਦੇ ਨੇ ਜਿਹੜਾ ਪਰਮਾਤਮਾ ਵੱਲੋਂ ਪ੍ਰਕਿਰਤਿਕ ਖਾਣਾ।